Gurbani Katha Chamatkar channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਉਹ ਸੱਚ, ਹਜੂਰ ਸਾਹਿਬ ਖੁਦ ਦਸਮ ਪਿਤਾ ਜੀ ਆ ਕੇ ਵੱਖਰੇ ਰਾਜ ਦੀ ਸਥਾਪਨਾ ਕਰਨਗੇ। ਕਿਸ ਦਿਨ? ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਵੱਖਰੇਪਨ ਦਾ ਬਹੁਤ ਜ਼ਿਆਦਾ ਰੌਲਾ ਪਾਇਆ ਜਾਂਦਾ ਹੈ। ਵੱਖਰਾਪਨ, ਵੱਖਰਾਪਨ, ਸਾਡਾ ਵੱਖਰਾਪਨ ਹੋਵੇਗਾ ਜੀ, ਅਸੀਂ ਵੱਖਰੇ ਬਣਾਂਗੇ ਜੀ, ਇੰਝ ਕਰਾਂਗੇ, ਯੋ ਕਰਾਂਗੇ। ਸਾਧ ਸੰਗਤ, ਬਹੁਤ ਰੌਲਾ ਪਾਇਆ ਜਾਂਦਾ ਹੈ। ਪਰ ਮੈਂ ਬੇਨਤੀ ਕਰਾਂ, ਕੁਝ ਲੋਕਾਂ ਦੇ ਵੱਲੋਂ ਇਹ ਵੀ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਸਤਿਗੁਰੂ ਆਪ ਹੀ ਆ ਕੇ ਵੱਖਰਾਪਨ ਕਰਨਗੇ। ਮੈਂ ਕਹਿੰਦਾ ਇਹ ਸਾਰਾ ਕੁਝ ਸਾਡਾ ਕੀਤਾ ਕਰਾਇਆ ਸੋਚਣਾ ਸਭ ਕੁਝ ਗਲਤ ਹੈ। ਸਤਿਗੁਰੂ ਤੇ ਪਹਿਲਾਂ ਹੀ ਸਾਨੂੰ ਵੱਖਰੇ ਕਰਕੇ ਗਏ ਆ ਪਿਆਰਿਓ। ਸਾਡੀਆਂ ਮਰਜ਼ਾਦਾ ਵੱਖ ਨੇ, ਸਾਡੇ ਧਾਰਮਿਕ ਗ੍ਰੰਥ ਵੱਖ ਨੇ, ਸਾਡੀਆਂ ਚੀਜ਼ਾਂ ਵੱਖ ਨੇ ਤੇ ਸਾਧ ਸੰਗਤ ਬਹੁਤ ਚੀਜ਼ਾਂ ਸਾਡੀਆਂ ਵੱਖ ਨੇ। ਸਤਿਗੁਰੂ ਸਾਨੂੰ ਪਹਿਲਾਂ ਹੀ ਵੱਖ ਕਰਕੇ ਗਏ ਆ ਹੋਰਨਾਂ ਧਰਮਾਂ ਤੋਂ। ਤੇ ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਹੋਣੀ ਸੀ, ਉਸ ਵਕਤ ਔਰੰਗਜ਼ੇਬ ਗੁਰੂ ਤੇਗ ਬਹਾਦਰ ਜੀ ਦੀ ਪਰਖ ਲੈਂਦਾ ਸੀ। ਕਹਿੰਦੇ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਾਲੀਆਂ ਮਿਰਚਾਂ ਦਾ ਢੇਰ ਸਾਹਮਣੇ ਰੱਖਿਆ ਗਿਆ ਤੇ ਉਹਨਾਂ ਮਿਰਚਾਂ ਨੂੰ ਮਚਾ ਦਿੱਤਾ ਗਿਆ ਤੇ ਉਹਦੇ ਵਿੱਚੋਂ ਤਿੰਨ ਮਿਰਚਾਂ ਬਚੀਆਂ। ਔਰੰਗਜ਼ੇਬ ਇਹ ਸਾਬਤ ਕਰਨਾ ਚਾਹੁੰਦਾ ਸੀ ਵੀ ਮੈਂ ਇੱਦਾਂ ਸਭ ਨੂੰ ਸਾੜ ਦਿਆਂਗਾ, ਜਿਵੇਂ ਅੱਗ ਦੇ ਭਮੂਕੇ ਦੇ ਵਿੱਚ ਇਹ ਸਾਰਾ ਸੜ ਗਿਆ, ਮੱਚ ਗਿਆ, ਸੁਆਹ ਹੋ ਗਿਆ, ਇਹ ਮਿਰਚਾਂ ਮੱਚ ਗਈਆਂ, ਇਸੇ ਤਰ੍ਹਾਂ ਮੈਂ ਸਭ ਨੂੰ ਸਾੜ ਦਿਆਂਗਾ। ਮੈਂ ਦੋ ਤੋਂ ਇੱਕ ਕਰਨਾ ਚਾਹੁੰਦਾ, ਇੱਕੋ ਹੀ ਧਰਮ ਇੱਥੇ ਚੱਲੇ, ਇੱਕੋ ਹੀ ਵਰਗ ਚੱਲੇ। ਪਰ ਉਸ ਦੇ ਵਿੱਚੋਂ ਕਹਿੰਦੇ ਗੁਰੂ ਕਿਰਪਾ ਸਦਕਾ ਤਿੰਨ ਮਿਰਚਾਂ ਬਚ ਗਈਆਂ। ਕਾਲੀਆਂ ਮਿਰਚਾਂ ਤਲੀ ਤੇ ਧਰ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਔਰੰਗਜ਼ੇਬ, ਤੂੰ ਦੋ ਤੋਂ ਇੱਕ ਕਰਨਾ ਚਾਹੁੰਦਾ, ਪਰ ਇੱਥੇ ਤੇ ਤਿੰਨ ਚੱਲਣਗੇ। ਇੱਥੇ ਹਿੰਦੂ ਧਰਮ ਵੀ ਰਹੇਗਾ, ਮੁਸਲਮਾਨ ਧਰਮ ਵੀ ਰਹੇਗਾ ਔਰ ਇੱਥੇ ਸਿੱਖ ਧਰਮ ਵੀ ਚੱਲੇਗਾ। ਤੂੰ ਦੋ ਤੋਂ ਇੱਕ ਕਰਨਾ ਚਾਹੁੰਦਾ, ਇੱਥੇ ਤੇ ਤਿੰਨ ਹੋਣਗੇ। ਸਾਧ ਸੰਗਤ, ਪਹਿਲਾਂ ਹੀ ਸਾਨੂੰ ਵੱਖਰੇਪਣ ਦੀ ਗੱਲ ਜਿਹੜੀ ਆ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਰ ਗਏ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ, 10 ਪਾਤਸ਼ਾਹੀਆਂ ਜਿਹੜੀਆਂ ਨੇ ਵੱਖਰੇਪਣ ਦੀਆਂ ਗੱਲ ਕਰਦੀਆਂ ਰਹੀਆਂ ਨੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਵੱਖਰੇਪਣ ਦੀ ਗੱਲ ਕਰਦੇ ਆ ਰਹੇ ਨੇ। ਸਾਧ ਸੰਗਤ, ਸਾਡੀ ਮਰਜ਼ਾਦਾ ਵੱਖਰੀ, ਸਾਡੇ ਦਸਤਾਰ ਹੈ ਸਿਰ ਤੇ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਘੋੜੇ ਰੱਖੇ, ਸਾਨੂੰ ਵੀ ਦਿੱਤੇ, ਦਸਤਾਰ ਸਜਾਈ, ਸਾਨੂੰ ਵੀ ਦਿੱਤੀ, ਸ਼ਸਤਰ ਰੱਖੇ, ਸਾਨੂੰ ਵੀ ਦਿੱਤੇ। ਤੇ ਪਿਆਰਿਓ, ਇਹ ਨਹੀਂ ਕਿ ਜੋ ਗੁਰੂ ਨੇ ਕੀਤਾ, ਜੋ ਗੁਰੂ ਨੇ ਪਹਿਨਿਆ, ਉਹ ਸਾਨੂੰ ਨਹੀਂ ਦਿੱਤਾ, ਸਾਨੂੰ ਦਿੱਤਾ। ਸਾਧ ਸੰਗਤ, ਸਾਡੇ ਕੋਲੇ ਮੌਜੂਦ ਹੈ। ਸਤਿਗੁਰੂ ਨੇ ਭੇਦ ਭਾਵ ਨਹੀਂ ਕੀਤਾ, ਸਭ ਤੋਂ ਵੱਖਰਾਪਣ ਤੇ ਸਾਨੂੰ ਆਹ ਦਿੱਤਾ ਆਪਣਾ ਰੂਪ ਦੇ ਕੇ।
ਔਰ ਇਹ ਗੱਲ ਵੀ ਕਹਿ ਦਿੱਤੀ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਤਉ ਮੈਂ ਨਾ ਕਰੋ ਇਨਕੀ ਪ੍ਰਤੀਤ। ਅੱਜ ਸਾਡੇ ਸਿੱਖ ਦੂਜਿਆਂ ਦੀਆਂ ਰੀਤਾਂ ਨੂੰ ਕਾਪੀ ਕਰੀ ਜਾਂਦੇ ਆ, ਕੋਈ ਕੁਝ ਕਰਦਾ, ਕੋਈ ਕੁਝ ਕਰ ਰਿਹਾ, ਕੋਈ ਕਿਵੇਂ, ਕੋਈ ਕਿਵੇਂ। ਅਸੀਂ ਤਾਂ ਪਹਿਲਾਂ ਹੀ ਵੱਖਰੇ ਆ ਪਿਆਰਿਓ। ਸਾਡਾ ਬਾਣਾ ਵੀ ਵੱਖਰਾ ਤੇ ਸਾਡੀ ਬਾਣੀ ਵੀ ਵੱਖਰੀ, ਸਾਡੀ ਬੋਲ ਚਾਲ ਵੀ ਵੱਖਰੀ ਤੇ ਸਾਡੀ ਮਰਜ਼ਾਦਾ ਵੀ ਵੱਖਰੀ। ਦੱਸੋ ਸਾਧ ਸੰਗਤ, ਜੇ ਨਹੀਂ ਹੈਗੀ ਤੇ ਵੱਖਰੇਪਣ ਦੀ ਸਥਾਪਨਾ ਤੇ ਸਤਿਗੁਰੂ ਪਹਿਲਾਂ ਹੀ ਕਰ ਗਏ। ਤੇ ਅੱਜ ਅਸੀਂ ਜੇ ਅੰਕੜੇ ਲਾ ਕੇ ਬੈਠੀਏ ਵੀ ਸਤਿਗੁਰੂ ਜੀ ਆਉਣਗੇ ਜੀ, ਸਾਨੂੰ ਵੱਖਰਾ ਕਰਨਗੇ ਜੀ, ਇੰਜ ਕਰਨਗੇ, ਇਹ ਕਰਨਗੇ, ਉਹ ਕਰਨਗੇ, ਇਹ ਬਿਲਕੁਲ ਗਲਤ ਹੈ ਸਾਡਾ ਸੋਚਣਾ, ਬਿਲਕੁਲ ਗਲਤ ਹੈ। ਅਸੀਂ ਵੱਖਰੇ ਹਾਂ, ਪਹਿਲਾਂ ਹੀ ਸਤਿਗੁਰੂ ਆਲਰੇਡੀ ਸਾਨੂੰ ਵੱਖਰਾ ਕਰਕੇ ਗਏ ਨੇ। ਹਾਂ, ਜਿਸ ਦਿਨ ਪਸਾਰਾ ਹੋਇਆ ਗੁਰੂ ਦਾ, ਉਸ ਦਿਨ ਤਾਂ ਸਾਡੇ ਚੋਂ ਸੁਧਾਈ ਹੋਏਗੀ, ਕਿਹੜੇ ਗੁਰੂ ਵਾਲੇ ਨੇ ਔਰ ਕਿਹੜੇ ਨਿਗੁਰੇ ਤੁਰੇ ਫਿਰਦੇ ਨੇ ਹਲੇ ਵੀ, ਜਿਹੜੇ ਕੱਚੇ ਨੇ, ਕੱਚੀ ਮੱਤ ਵਾਲੇ, ਉਹਨਾਂ ਦਾ ਜਿਹੜਾ ਹੈ ਵੱਖਰਾ ਵਖਰੇਵਾਂਪਣ ਸਾਡੇ ਚੋਂ ਨਿਕਲੇਗਾ। ਇਹ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।